ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਨੂੰ Bajwa Vlogs 'ਚ। ਤੇ ਅੱਜ ਸ਼ਾਨਜ਼ਾ ਕੀ ਵੇਖਾਂਗੇ ਆਪਾਂ?
ਆਪਾਂ ਆਪ ਕੱਲ ਜ਼ਿਕਰ ਕੀਤਾ ਸੀ ਨਾ ਹਾਂਜੀ।
ਬਾਰੇ ਦਾ। ਤੇ ਉਹ ਇੱਕ ਆਪਣੇ ਪਿਆਰੇ ਵੀਰ ਰਾਜਵੀਰ ਬਰਾੜ ਨੇ ਚੜ੍ਹਦੇ ਪੰਜਾਬ 'ਚ, ਉਹਨਾਂ ਨੇ ਆਪਾਂ ਨੂੰ ਵੀਡੀਓ ਦਾ ਲਿੰਕ ਭੇਜਿਆ ਹੈ ਕਿ ਇਹ ਵਲੌਗ ਤੁਸੀਂ ਵੇਖੋ। ਤੇ ਇਸ ਵਲੌਗ 'ਚ ਤੁਹਾਨੂੰ ਗੁਰ- ਮਤਲਬ ਗੁਰਦੁਆਰਾ ਗੁਰਪ੍ਰੀਤ ਨੇ, ਉਹਨਾਂ ਦਾ ਇਹ ਚੈਨਲ ਹੈ ਤੇ ਉਹਨਾਂ ਦਾ ਇਹ ਵਲੌਗ ਹੈ, ਆਪਾਂ ਵੇਖਾਂਗੇ।
ਹਾਂਜੀ।
ਵੀਡੀਓ ਸਟਾਰਟ ਕਰੀਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਸਨਪ੍ਰੀਤ ਧੀਮਾਨ ਅੱਜ ਸ਼ੁਰੂ ਕਰਨ ਜਾ ਰਿਹਾ ਵਲੋਗ ਨੰਬਰ ਇੱਕ ਸੌ ਨੌਂ। ਅੱਜ ਸੰਗਤ ਜੀ ਆਏ ਹਾਂ ਪਿੰਡ ਜਖਵਾਲੀ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਦੇ। ਸੰਗਰੂਰ ਤੋਂ ਇਹ ਗੁਰਦੁਆਰਾ ਸਾਹਿਬ ਚੁਹੱਤਰ ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ ਡੇਢ ਕੁ ਘੰਟਾ ਲੱਗ ਜਾਂਦਾ ਇਸ ਅਸਥਾਨ ਤੱਕ ਪਹੁੰਚਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਕਰਵਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਕਰਦੇ ਹਾਂ ਗੱਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੀ ਫੇਰੀ ਦੌਰਾਨ ਪਿੰਡ ਨੌ ਲੱਖਾ ਸਾਹਿਬ ਤੋਂ ਚੱਲ ਕੇ ਜਖਵਾਲੀ ਪੁੱਜੇ ਸਨ। ਗੁਰੂ ਸਾਹਿਬ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਸਨ। ਉਸ ਸਮੇਂ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਭਾਈ ਲੱਖੀ ਸ਼ਾਹ ਵਣਜਾਰਾ ਸਮੇਤ ਹੋਰ ਸਿੱਖ ਸੰਗਤਾਂ ਵੀ ਨਾਲ ਸਨ। ਉਸ ਸਮੇਂ ਗੁਰੂ ਸਾਹਿਬ ਨੇ ਇੱਥੇ ਇੱਕ ਬੋਹੜ ਦੇ ਦਰਖਤ ਹੇਠਾਂ ਡੇਰਾ ਲਾਇਆ ਤੇ ਉਸ ਸਮੇਂ ਇੱਥੋਂ ਇੱਕ ਖੂਹ ਦੇ ਵਿੱਚੋਂ ਕੱਢ ਕੇ ਪਾਣੀ ਪੀਤਾ। ਜਦੋਂ ਬ੍ਰਾਹਮਣ ਗੇਂਦਾ ਰਾਮ ਨੂੰ ਗੁਰੂ ਸਾਹਿਬ ਜੀ ਦੇ ਪਿੰਡ ਜਖਵਾਲੀ ਆਉਣ ਬਾਰੇ ਪਤਾ ਚੱਲਿਆ ਤਾਂ ਉਹ ਆਪਣੇ ਪਰਿਵਾਰ ਅਤੇ ਪਿੰਡ ਦੀ ਸੰਗਤ ਸਮੇਤ ਗੁਰੂ ਜੀ ਨੂੰ ਮਿਲਣ ਵਾਸਤੇ ਆਇਆ। ਬੋਹੜ ਦੇ ਦਰਖਤ ਹੇਠਾਂ ਬੈਠ ਗੁਰੂ ਸਾਹਿਬ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ। ਤਨ ਮਨ ਧਨ ਨਾਲ ਨਗਰ ਨਿਵਾਸੀਆਂ ਨੇ ਗੁਰੂ ਜੀ ਦੀ ਬਹੁਤ ਜ਼ਿਆਦਾ ਸੇਵਾ ਕੀਤੀ। ਨਗਰ ਨਿਵਾਸੀਆਂ ਦੀ ਸੇਵਾ ਤੋਂ ਗੁਰੂ ਸਾਹਿਬ ਨੇ ਖੁਸ਼ੀ ਮਹਿਸੂਸ ਕੀਤੀ ਤੇ ਇਸ ਪਿੰਡ ਨੂੰ ਬਹੁਤ ਜ਼ਿਆਦਾ ਅਸੀਸਾਂ ਦਿੱਤੀਆਂ। ਹੁਣ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਉਣੇ ਆ ਨਿਸ਼ਾਨ ਸਾਹਿਬ ਦੇ। ਸਥਾਨਕ ਰਵਾਇਤ ਅਨੁਸਾਰ ਭਾਈ ਲੱਖੀ ਸ਼ਾਹ ਵਣਜਾਰਾ ਨੌ ਲੱਖਾ ਸਾਹਿਬ ਰਹਿੰਦਿਆਂ ਸਮੇਂ ਆਪਣਾ ਗੁਆਚਿਆ ਬਲਦ ਪਿੰਡ ਜਖਵਾਲੀ ਲੱਭਣ ਆਇਆ ਹੋਇਆ ਸੀ। ਜਦੋਂ ਗੁਰੂ ਸਾਹਿਬ ਇਸ ਅਸਥਾਨ ਤੇ ਆਏ ਸੀ ਤਾਂ ਉਹਨਾਂ ਸਮਿਆਂ ਦੇ ਵਿੱਚ ਇੱਥੇ ਇੱਕ ਘਣਾ ਜੰਗਲ ਹੁੰਦਾ ਸੀ। ਇਸ ਘਣੇ ਜੰਗਲ ਦੇ ਵਿੱਚ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਗੁਆਚੇ ਹੋਏ ਬਲਦ ਨੂੰ ਲੱਭ ਰਿਹਾ ਸੀ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਜੰਗਲ ਦੇ ਵਿੱਚ ਘੁੰਮਦੇ ਘੁੰਮਦੇ ਉਸ ਦੀ ਨਜ਼ਰ ਗੁਰੂ ਸਾਹਿਬ ਜੀ ਵੱਲ ਪਈ ਤਾਂ ਭਾਈ ਲੱਖੀ ਸ਼ਾਹ ਵਣਜਾਰਾ ਭੱਜਿਆ ਭੱਜਿਆ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਆ ਗਿਆ। ਉਹ ਆਪਣੇ ਗਵਾਚੇ ਬਲਦ ਦਾ ਫਿਕਰ ਨਾ ਕਰਦਾ ਹੋਇਆ ਗੁਰੂ ਸਾਹਿਬ ਜੀ ਦੇ ਅੱਗੇ ਨਤਮਸਤਕ ਹੋਇਆ ਤੇ ਗੁਰੂ ਸਾਹਿਬ ਜੀ ਉਸ ਤੋਂ ਬੇਹੱਦ ਖੁਸ਼ ਹੋਏ। ਹੁਣ ਸੰਗਤ ਜੀ, ਤੁਸੀਂ ਕਰ ਰਹੇ ਹੋ ਦਰਬਾਰ ਸਾਹਿਬ ਦੇ ਦਰਸ਼ਨ। ਸੰਗਤਾਂ ਤੋਂ ਵਿਦਾ ਲੈ ਕੇ ਜਦੋਂ ਗੁਰੂ ਸਾਹਿਬ ਅੱਗੇ ਵੱਲ ਨੂੰ ਜਾਣ ਲੱਗੇ ਤਾਂ ਉਹਨਾਂ ਨੇ ਇਸ ਅਸਥਾਨ ਨੂੰ ਵਰ ਦਿੱਤਾ ਕਿ ਜੋ ਵੀ ਪ੍ਰਾਣੀ ਇਸ ਅਸਥਾਨ ਤੇ ਤਨ ਮਨ ਨਾਲ ਸੇਵਾ ਕਰੇਗਾ, ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ ਅਤੇ ਤੀਰਥਾਂ ਦੇ ਦਰਸ਼ਨ ਇਸ਼ਨਾਨ ਦਾ ਫਲ ਪ੍ਰਾਪਤ ਹੋਵੇਗਾ। ਗੁਰੂ ਸਾਹਿਬ ਸੰਗਤਾਂ ਤੋਂ ਵਿਦਾ ਲੈ ਕੇ ਪਿੰਡ ਆਕੜ ਵੱਲ ਚਲੇ ਗਏ। ਭਾਈ ਲੱਖੀ ਸ਼ਾਹ ਵਣਜਾਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵਿਦਾ ਕਰਨ ਸਮੇਂ ਪਿੰਡ ਆਕੜ ਤੱਕ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਹੋਰ ਸੰਗਤਾਂ ਨੂੰ ਰਥ ਰਾਹੀਂ ਪਿੰਡ ਲੰਗ ਵੱਲ ਭੇਜ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸੰਗਤ ਜੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਜਖਵਾਲੀ ਦਾ ਇਤਿਹਾਸ। ਇਸ ਅਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਅਤੇ ਦਸਵੀਂ ਦਾ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਸੰਗਤ ਜੀ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ ਹੁਸਨ
ਆਇਆ ਵਾ। ਤੇ ਬੜੀ ਡਿਟੇਲ ਨਾਲ ਉਹਨਾਂ ਨੇ ਇੱਕ ਇੱਕ ਗੱਲ ਦੱਸੀ ਆ ਔਰ ਇੱਕ ਇੱਕ ਚੀਜ਼ ਵੀ ਵਿਖਾਈ ਆ ਗੁਰਦੁਆਰਾ ਸਾਹਿਬ ਦੀ।
ਹਾਂਜੀ। ਹਾਂਜੀ।
ਤੇ ਡਿਫਰੈਂਟ ਜਿਹਾ ਵਲੌਗ ਸੀ। ਵਾਇਸ ਓਵਰ ਕੀਤਾ ਉਹਨਾਂ ਨੇ ਬਾਅਦ ਚੋਂ ਔਰ ਪੂਰਾ ਉਹਨਾਂ ਨੇ ਪਹਿਲੇ ਸਾਰਾ ਵਿਜ਼ਿਟ ਕੀਤਾ ਔਰ ਫਿਰ ਵਾਇਸ ਓਵਰ ਕੀਤਾ।
ਹਾਂਜੀ।
ਤੇ ਮੈਨੂੰ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਮੈਂ ਉੱਥੇ ਹੋਵਾਂਗੀ, ਉੱਥੇ ਨਾਲ ਨਾਲ ਹੀ ਹਾਂ ਔਰ ਹਰ ਚੀਜ਼ ਵੇਖਣ ਡਈ ਹਾਂ।
ਹਾਂਜੀ।
ਬਹਰਹਾਲ ਬਹੁਤ ਅੱਛਾ ਵਲੌਗ ਬਣਾਇਆ ਇਹਨਾਂ ਨੇ ਔਰ ਬਹਰਹਾਲ ਬਹੁਤ ਵਧੀਆ। ਤੁਹਾਨੂੰ ਕਿਵੇਂ ਦਾ ਲੱਗਾ, ਕਮੈਂਟ ਕਰਕੇ ਤੁਸੀਂ ਦੱਸੋ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।